ਜਦੋਂ ਉਹਦੇ ਪ੍ਰਾਣ ਨਿਕਲ ਗਏ ਤਪੇ ਦੇ, ਲੋਕਾਂ ਨੇ ਤਾਂ ਵੀ ਤਰਸ ਨਾ ਕੀਤਾ ਤੇ ਉਹਦੇ ਮਰੇ ਸਰੀਰ ਨੂੰ ਹੀ ਆਪਣੇ ਖੇਤਾਂ ਵਿੱਚ ਲਿਜਾਂਦੇ ਰਹੇ, ਕਿਉਂਕਿ ਗੁਰੂ ਅਮਰਦਾਸ ਸਾਹਿਬ ਦਾ ਬਚਨ ਸੀ, ਜਿੱਥੇ ਇਸ ਤਪੇ ਦਾ ਸਰੀਰ ਲੱਗੂਗਾ ਉੱਥੇ ਮੀਂਹ ਪਊਗਾ, ਹੋਰ ਥਾਵਾਂ ਤੇ ਮੀਂਹ ਨਹੀਂ ਪਵੇਗਾ। ਇਸ ਲਈ ਗੁਰੂ ਪਿਆਰਿਓ, ਜਦੋਂ ਉਹਦੇ ਪ੍ਰਾਣ ਨਿਕਲ ਗਏ, ਫਿਰ ਸਾਰੇ ਬੜਾ ਮੀਂਹ ਪਿਆ ਸਾਰੇ ਖੇਤਾਂ ਦੇ ਵਿੱਚ। ਇੱਧਰ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਉਪਮਾ ਕਰਦੇ ਆ ਸੰਗਤ ਪਿੰਡ ਵੀ ਗੁਰੂ ਅਮਰਦਾਸ ਸਾਹਿਬ ਗੁਰੂ ਕੇ ਸਿੱਖ ਦੇ ਵਿੱਚ ਬੜੀ ਕਮਾਈ ਹੈ, ਸ਼ਕਤੀ ਹੈ। ਇਸ ਤਰ੍ਹਾਂ ਉੱਥੋਂ ਫਿਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਚੱਲ ਪਏ ਤੇ ਪਰ ਇੱਕ ਗੱਲ ਕਹੀ ਪਿੰਡ ਵਾਲਿਆਂ ਨੂੰ, ਪਿੰਡ ਵਾਲਿਆਂ ਨੂੰ ਕਹਿਣ ਲੱਗੇ ਵੀ ਹੁਣ ਸਵੇਰ ਹੋਣ ਤੇ ਨਾ ਜਾ ਕੇ ਗੁਰੂ ਜੀ ਨੂੰ ਪਿੰਡ ਲੈ ਕੇ ਆਓ। ਹੋਤ ਭੋਰ ਸ਼੍ਰੀ ਅੰਗਦ ਆਨੋ, ਨਿਜ ਅਪਰਾਧ ਛਿਮਾ ਪੰਥਾਨੋ। ਕਹਿੰਦੇ ਹੁਣ ਸਵੇਰੇ, ਹੁਣ ਤਾਂ ਹਨੇਰਾ ਹੋ ਗਿਆ, ਸਵੇਰ ਹੋਣ ਤੇ ਜਾਣਾ ਹੈ ਤੇ ਸਾਰਿਆਂ ਨੇ ਮਾਫੀ ਮੰਗਣੀ ਹੈ, ਸਾਰੇ ਪਿੰਡ ਨੇ ਗੁਰੂ ਸਾਹਿਬ ਤੋਂ ਮਾਫੀ ਮੰਗ ਕੇ ਸਤਿਗੁਰਾਂ ਨੂੰ ਲੈ ਕੇ ਆਉਣਾ ਆਪਣੇ ਪਿੰਡ ਦੇ ਵਿੱਚ। ਇਸ ਲਈ ਕਹਿੰਦੇ ਵੀ ਆਪਣੇ ਪਿੰਡ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਲੈ ਕੇ ਆਉਣਾ ਕਰੋ, ਜਿਹੜਾ ਅਪਰਾਧ ਹੋਇਆ ਤੁਹਾਡੇ ਤੋਂ ਉਹਦੀ ਭੁੱਲ ਬਖਸ਼ਾ ਕੇ। ਇਮ ਸ਼੍ਰੀ ਅਮਰਦਾਸ ਤੈ ਕਰਕੇ ਗਮਨਿਓ ਗੁਰਦਿਸ਼ ਪ੍ਰੀਤ ਸੋ ਧਰ ਕੇ। ਗੁਰੂ ਅਮਰਦਾਸ ਸਾਹਿਬ ਜੀ ਗਏ, ਚੱਲ ਪਏ ਉੱਥੋਂ ਗੁਰੂ ਅੰਗਦ ਸਾਹਿਬ ਜੀ ਵਾਲੇ ਪਾਸੇ। ਗੁਰੂ ਅੰਗਦ ਸਾਹਿਬ ਜੀ ਜਿੱਥੇ ਰੁਕੇ ਸੀ, ਆਪਾਂ ਜੋ ਪਿੱਛੇ ਥੇ ਸੀ ਨਾ ਰਜਾਦੇ ਦਾ, ਰਜਾਦੇ ਦਾ ਥੇ ਸੀ, ਉੱਥੇ ਰੁਕੇ ਹੋਏ ਸੀ ਮਹਾਰਾਜ। ਡੇਰੇ ਪਹੁੰਚੇ, ਗੁਰ ਕੋ ਜਾਏ ਬੰਦਨਾ ਕੀਨਸ, ਪ੍ਰਿਸ਼ਟ ਫੇਰ ਬੈਠੇ ਚਿਤ ਚੀਨਸ। ਜਦੋਂ ਗੁਰੂ ਅੰਗਦ ਸਾਹਿਬ ਨੂੰ ਜਾ ਕੇ ਬੰਦਨਾ ਕੀਤੀ ਗੁਰੂ ਅਮਰਦਾਸ ਸਾਹਿਬ ਨੇ, ਤਾਂ ਸਤਿਗੁਰਾਂ ਨੇ ਪਿੱਠ ਕਰ ਲਈ। ਗੁਰੂ ਅੰਗਦ ਸਾਹਿਬ ਜੀ ਨੇ ਪਿੱਠ ਕਰ ਲਈ। ਛਿੱਛਾ ਅਜਰ ਜਰਨ ਕੀ ਦੇਨ, ਸਿੱਖ ਔਰ ਸਮਤਾ ਨਿਜ ਕਰ ਲੇਨ। ਸਤਿਗੁਰੂ ਆਪਣੇ ਸਿੱਖਾਂ ਨੂੰ ਇਹੀ ਗੱਲ ਸਦਾ ਸਮਝਾਉਂਦੇ ਸੀ ਵੀ ਸ਼ਕਤੀਆਂ ਨੂੰ ਜਰਨਾ ਆ, ਇਹਨਾਂ ਨੂੰ ਵਿਖਾਉਣਾ ਨਹੀਂ।
ਵੇਖੋ, ਇੱਕ ਬੇਨਤੀ ਸਮਝਿਓ, ਗੁਰੂ ਘਰ ਦੀ ਜਿਹੜੀ ਮਹਿਮਾ ਹੈ, ਵੈਸੇ ਤਾਂ ਗੁਰੂ ਦੀ ਜਿਹੜੀ ਹੈ ਉਹ ਮੱਤ ਦਾ ਕੋਈ ਬੰਦਾ ਭੇਤ ਨਹੀਂ ਪਾ ਸਕਦਾ, ਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜਦੋਂ ਹੁਣ ਸਮਝਿਓ ਜੇ ਜਿਵੇਂ ਗੁਰੂ ਅਮਰਦਾਸ ਸਾਹਿਬ ਅਜੇ ਗੁਰੂ ਨਹੀਂ ਬਣੇ, ਤਾਂ ਗੁਰੂ ਅੰਗਦ ਸਾਹਿਬ ਜੀ ਵਰਜਦੇ ਨੇ ਵੀ ਸ਼ਕਤੀ ਨਹੀਂ ਵਿਖਾਉਣੀ। ਸ਼ਕਤੀਆਂ ਨੇ, ਤਾਕਤਾਂ ਨੇ, ਉਹਨਾਂ ਕੋਲੇ ਬੋਲਿਆ ਪੂਰਾ ਹੁੰਦਾ ਆ। ਇੱਕ ਦਿਨ ਨਾ ਗੁਰੂ ਅੰਗਦ ਸਾਹਿਬ ਜੀ ਨੇ ਇਹ ਵੀ ਕਿਹਾ ਸੀ, ਕਹਿੰਦੇ ਪੁਰਖਾ, ਜਦੋਂ ਤੁਸੀਂ ਜਲ ਲੈਣ ਜਾਂਦੇ ਹੋ ਨਾ, ਬੜਾ ਧਿਆਨ ਨਾਲ ਤੁਰਿਆ ਕਰੋ, ਕਿਸੇ ਮੁਰਦੇ ਦੀ ਹੱਡੀ ਵੀ ਜੇ ਤੁਹਾਡੇ ਪੈਰ ਨੂੰ ਲੱਗ ਗਈ ਨਾ, ਉਹ ਇੰਨੀ ਸਮਰੱਥਾ ਆ ਤੁਹਾਡੇ ਵਿੱਚ, ਹੁਣ ਸੇਵਾ ਕਰਦਿਆਂ ਸਿਮਰਨ ਕਰਦਿਆਂ ਇੰਨੀ ਸ਼ਕਤੀ ਤੁਹਾਡੇ 'ਚ ਆ ਗਈ ਹੈ, ਕਿਸੇ ਮੁਰਦੇ ਦੀ ਹੱਡੀ ਵੀ ਤੁਹਾਡੇ ਪੈਰ ਨੂੰ ਲੱਗੇਗੀ ਨਾ, ਉਹ ਮੁਰਦੇ ਦੀ ਵੀ ਗਤੀ ਹੋ ਜਾਊਗੀ, ਉਹ ਮੁਰਦੇ ਦਾ ਵੀ ਭਲਾ ਹੋ ਜਾਊਗਾ। ਮਤਲਬ ਇਹ ਹੈ ਸ਼ਕਤੀ ਵਿਖਾਉਣ ਤੋਂ ਵਰਜਦੇ ਨੇ, ਪਰ ਜਦੋਂ ਸਤਿਗੁਰੂ ਗੁਰੂ ਬਣਦੇ ਨੇ ਆਪ, ਫਿਰ ਉਹਨਾਂ ਕੋਲੇ ਅਧਿਕਾਰ ਹੈ, ਫਿਰ ਉਹਨਾਂ ਕੋਲੇ ਸ਼ਕਤੀ ਹੈ, ਪਾਵਰ ਹੈ ਉਹਨਾਂ ਕੋਲੇ, ਫਿਰ ਉਹ ਮਰਜ਼ੀ ਵਿਖਾ ਸਕਦੇ ਨੇ, ਪਰ ਫਿਰ ਵੀ ਨਹੀਂ ਵਿਖਾਉਂਦੇ, ਉਹ ਰਜਾ ਵਿੱਚ ਰਹਿੰਦੇ ਨੇ, ਭਾਣੇ 'ਚ ਰਹਿੰਦੇ ਨੇ। ਗੁਰੂ ਪਿਆਰਿਓ, ਫਿਰ ਬੇਨਤੀ ਸਮਝਿਓ, ਜਿੰਨਾ ਜਿੰਨੀ ਤਾਕਤ ਸਾਡੇ ਗੁਰੂ ਸਾਹਿਬਾਨਾਂ 'ਚ ਸੀ ਨਾ, ਓਨੀ ਤਾਂ ਕਦੇ ਉਹਨਾਂ ਨੇ ਵਿਖਾਈ ਨਹੀਂ। ਜੇ ਉਹ ਵਿਖਾਉਣ ਤੇ ਆਉਂਦੇ ਨਾ, ਤੇ ਇਤਿਹਾਸ ਤਾਂ ਫਿਰ ਭਰਿਆ ਹੁੰਦਾ। ਇਹ ਤਾਂ ਬਹੁਤ ਥੋੜੀਆਂ ਨੇ ਜਿਹੜੀਆਂ ਸਾਡੇ ਸਾਹਮਣੇ ਆਈਆਂ ਨੇ, ਉਹ ਵੀ ਕਿਤੇ ਸਹਿ ਸੁਭਾਅ ਜਿਹੜੀਆਂ ਵਰਤੀਆਂ ਨੇ, ਕੀਤੀਆਂ ਨੇ ਤੇ ਉਹ ਹੋਇਆ। ਰਹੋ ਵਿਚਾਰ। ਇਸ ਲਈ ਗੁਰੂ ਪਿਆਰਿਓ ਪਿੱਠ ਕਰ ਲਈ ਮਹਾਰਾਜ ਨੇ, ਗੁਰੂ ਅਮਰਦਾਸ ਸਾਹਿਬ ਦੂਸਰੇ ਪਾਸੇ ਹੋਣ। ਪਿੱਖ ਸ਼੍ਰੀ ਅਮਰ ਦੁਤੀਏ ਦਿਸ਼ ਗਇਓ, ਨਮਰ ਬੰਦ ਕਰ ਅਸਥਿਤ ਪਈਓ। ਦੂਜੇ ਪਾਸੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਅੱਗੇ ਹੋ ਗਏ, ਗੁਰੂ ਅੰਗਦ ਸਾਹਿਬ ਜੀ ਦੇ ਬੰਦਨਾ ਕੀਤੀ ਤੇ ਮਹਾਰਾਜ ਨੇ ਫਿਰ ਚਿਹਰਾ ਹੋਰ ਪਾਸੇ ਘੁਮਾ ਲਿਆ, ਫਿਰ ਵੀ ਨਾ ਵੇਖਿਆ। ਤੇ ਇਹ ਗੱਲ ਜਣਾਉਂਦੇ ਨੇ ਵੀ ਤੁਸੀਂ ਗਲਤ ਕੀਤਾ, ਇਹ ਸਾਧੂ ਪੁਰਖਾਂ ਵਾਲਾ ਕੰਮ ਨਹੀਂ ਹੁੰਦਾ ਜਿਹੜਾ ਤੁਸੀਂ ਕਰਕੇ ਆਏ ਹੋ। ਭਏ ਦੀਨ ਮਨ ਮੋਹਣ ਤਾਤ। ਤੇ ਸਤਿਗੁਰੂ ਕਹਿਣ ਲੱਗੇ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਸ਼ਕਤੀ ਜਤਾਉਣ ਦਾ ਵੱਡਾ ਅਪਰਾਧ ਕੀਤਾ ਤੁਸੀਂ, ਇਹ ਸਾਧਾ ਸੰਤਾਂ ਵਾਲਾ ਕੰਮ ਨਹੀਂ ਕੀਤਾ। ਜਦੋਂ ਗੁਰੂ ਅਮਰਦਾਸ ਸਾਹਿਬ ਜੀ ਮਨ ਬੜਾ ਦੀਨ ਹੋ ਗਿਆ, ਸਨਮੁਖ ਹੋਏ, ਬਚਨ ਕਰਨ ਲੱਗੇ, ਗੁਰੂ ਸਾਹਿਬ ਨੇ ਫਿਰ ਮੁਖ ਮੋੜ ਲਿਆ। ਹੋਏ ਅਤਾਇਲ ਮੁਖ ਦਿਸ਼ ਫੇਰ।
ਨਿਜ ਅਪਰਾਧ ਸੋ ਬੂਝਿਓ ਹੇਰ। ਬੇਨਤੀ ਕੀਤੀ, ਮਹਾਰਾਜ ਹੁਣ ਬਖਸ਼ ਦਿਓ। ਭੋ ਪ੍ਰਭ ਗੁਰ ਅਬ ਛਿਮਾ ਕਰੀਜੈ, ਸ਼ੁਭ ਉਪਦੇਸ਼ ਮੋਹਿ ਕੋ ਦੀਜੈ। ਹੇ ਸਤਿਗੁਰੂ, ਮੈਨੂੰ ਬਖਸ਼ ਲਵੋ, ਮਾਫ ਕਰ ਦਿਓ। ਭੂਲੇ ਕੋ ਤੁਮ ਬਖਸ਼ਣਹਾਰ, ਤੁਸੀਂ ਭੁੱਲਿਆਂ ਨੂੰ ਬਖਸ਼ਣ ਵਾਲੇ ਹੋ। ਨਮੋ ਨਮੋ ਗੁਰ ਗਿਆਨ ਉਦਾਰ। ਤੇ ਮਹਾਰਾਜ ਆਪ ਜੀ ਨੂੰ ਮੇਰੀ ਨਮਸਕਾਰ ਹੈ, ਨਮਸਕਾਰ ਹੈ। ਮਹਾਰਾਜ ਸਿੱਖ ਗਲਤੀਆਂ ਕਰਦੇ ਨੇ, ਭੁੱਲਦੇ ਨੇ, ਗੁਰੂ ਬਖਸ਼ਿੰਦ ਹੈ, ਗੁਰੂ ਬਖਸ਼ਣ ਵਾਲਾ ਆ ਤੇ ਬਖਸ਼ ਕੇ ਸਿੱਧੇ ਮਾਰਗ ਤੇ ਪਾਉਣ ਵਾਲਾ ਹੈ। ਸ਼੍ਰੀ ਗੁਰ ਅੰਗਦ ਤਬੈ ਬਖਾਨਾ, ਹਮ ਪੀਛੈ ਕਿਆ ਕ੍ਰਿਤ ਤੈ ਠਾਨਾ। ਸਤਿਗੁਰੂ ਬੋਲੇ, ਸਾਡੇ ਪਿੱਛੋਂ ਕੀ ਕੀਤਾ? ਤਪਾ ਮਰਵਾਤਾ ਮੀਂਹ ਪਵਾ ਕੇ। ਸਤਿਗੁਰ ਕੋ ਘਰ ਹੈ ਨਿਤ ਨੀਵਾਂ, ਹੋਣ ਹੰਕਾਰ ਥਾਵ ਨਹੀਂ ਥੀਵਾ। ਸਤਿਗੁਰੂ ਦਾ ਘਰ ਨਿਮਰਤਾ ਵਾਲਾ ਹੈ, ਸਤਿਗੁਰੂ ਦਾ ਘਰ ਨੀਵਾਂ ਹੈ, ਇੱਥੇ ਹੰਕਾਰ ਦੀ ਕੋਈ ਥਾਂ ਨਹੀਂ ਹੈ। ਪਾਪੀ ਤਪਾ ਕੁਕਰਮ ਕਰੰਤਾ, ਅੰਤ ਸਮੈ ਦੁਖ ਨਰਕ ਲਹੰਤਾ। ਜੇ ਉਸ ਤਪੇ ਨੇ ਮਾੜਾ ਕਰਮ ਕੀਤਾ ਸੀ ਤੇ ਆਪੇ ਦੁੱਖ ਪ੍ਰਮਾਤਮਾ ਵੱਲੋਂ ਪਾਉਂਦਾ ਉਹ, ਤੁਹਾਨੂੰ ਕਰਾਮਾਤ ਵਿਖਾਉਣ ਦੀ ਕੀ ਲੋੜ ਸੀ? ਗੁਰੂ ਅੰਗਦ ਸਾਹਿਬ ਜੀ ਵਰਜਦੇ ਪਏ ਨੇ, ਗੁਰੂ ਅਮਰਦਾਸ ਸਾਹਿਬ ਜੀ। ਫਲ ਦਾਤਾ ਈਸ਼ਰ ਸਭ ਕਾਹੂ, ਜੀਵ ਅਬਲ ਕਿਸ ਗਿਣਤੀ ਮਾਹੂ। ਕਹਿੰਦੇ ਸਾਰਿਆਂ ਨੂੰ ਫਲ ਦੇਣ ਵਾਲਾ ਈਸ਼ਵਰ ਬੈਠਾ ਜੋ ਹੈ, ਸਾਨੂੰ ਕੀ ਲੋੜ ਹੈ? ਉਹਦੀ ਕਰਨੀ ਵਿੱਚ ਆਪਾਂ ਨੂੰ ਦਖਲ ਅੰਦਾਜ਼ੀ ਕਰਨ ਦੀ ਕੀ ਲੋੜ ਪਈ ਹੈ? ਉਹ ਬੈਠਾ ਆ ਨਾ, ਉਹਦੇ ਤੇ ਭਰੋਸਾ ਰੱਖੋ। ਆਪਨ ਆਪ ਨਿਜ ਕਿਰਤ ਪ੍ਰਕਿਰਤ ਮੈਂ, ਨਹਿ ਅਰੋਪੈ ਕਬ ਸੁਧੀਰ ਲਹਿ। ਗੁਰੂ ਅਮਰਦਾਸ ਸਾਹਿਬ ਨੇ ਬੇਨਤੀ ਕੀਤੀ, ਮਹਾਰਾਜ ਬਖਸ਼ ਲਵੋ, ਮੇਰੀ ਅਣਜਾਣ ਮੱਤ, ਦੁਬਾਰਾ ਐਸਾ ਕੰਮ ਨਹੀਂ ਕਰਾਂਗਾ। ਇਹ ਤੁਮਰੋ ਅਪਰਾਧ ਮਹਾਨਾ, ਸਹਿਓ ਨਾ ਗਇਓ ਤਬੈ ਕ੍ਰਿਤ ਠਾਨਾ। ਸਤਿਗੁਰੂ ਜੀ, ਮੈਂ ਮਾਫੀ ਮੰਗਦਾ ਆ, ਪਰ ਮੈਂ ਕੀ ਕਰਦਾ, ਮੈਨੂੰ ਪਤਾ ਆ ਨਹੀਂ ਸੀ ਕਰਨਾ ਚਾਹੀਦਾ ਇਸ ਤਰ੍ਹਾਂ। ਗੁਰੂ ਅਮਰਦਾਸ ਸਾਹਿਬ ਬੋਲੇ, ਪਰ ਮਹਾਰਾਜ ਮੈਂ ਕੀ ਕਰਦਾ ਪਾਤਸ਼ਾਹ, ਮੇਰੇ ਤੋਂ ਜਰਿਆ ਨਹੀਂ ਗਿਆ। ਜਦੋਂ ਉਹਨੇ ਤੁਹਾਡੀ ਵੱਡੀ ਹੇਠੀ ਕੀਤੀ ਨਾ, ਮੇਰੇ ਕੋਲੋਂ ਜਰਿਆ ਨਹੀਂ ਗਿਆ। ਇਹੋ ਜਿਹਾ ਅਪਰਾਧ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਇਆ। ਰਾਵਰ ਕੀ ਰਜਾਏ ਇਮ ਜੋਈ, ਕਰੈ ਅਪਰ ਐਸੋ ਨ ਕੋਈ। ਇਸ ਕਰਕੇ ਮੈਂ ਇਸ ਤਰ੍ਹਾਂ ਕੀਤਾ, ਅੱਗੋਂ ਜਿਵੇਂ ਆਪ ਜੀ ਦੀ ਰਜ਼ਾ ਆ ਮਹਾਰਾਜ ਉਸ ਤਰ੍ਹਾਂ ਹੀ ਕਰਾਂਗਾ, ਮੈਂ ਕਦੀ ਵੀ ਇਸ ਦੇ ਉਲਟ ਹੋਰ ਕੋਈ ਕੰਮ ਨਹੀਂ ਕਰਾਂਗਾ। ਇਮਚ ਕੈ ਛਿਮਾ ਕਰਾਏ ਕਰ ਬੈਠੇ ਸ੍ਰੀ ਗੁਰ ਪਾਸ। ਇਸ ਤਰ੍ਹਾਂ ਮਾਫੀ ਲੈ ਕੇ ਗੁਰੂ ਸਾਹਿਬ ਦੇ ਕੋਲੋਂ ਗੁਰੂ ਅਮਰਦਾਸ ਸਾਹਿਬ ਜੀ ਕੋਲ ਬੈਠ ਗਏ, ਧੰਨ ਗੁਰੂ ਅੰਗਦ ਸਾਹਿਬ ਜੀ ਦੇ ਕੋਲ। ਰਾਹਕ ਮਿਲੇ ਖਡੂਰ ਕੇ ਔਰ ਪ੍ਰਸੰਨਤਾ ਪਾਏ। ਹੁਣ ਖਡੂਰ ਦੇ ਵਿੱਚ ਵਰਖਾ ਬਹੁਤ ਹੋ ਗਈ, ਮੀਂਹ ਬਹੁਤ ਪੈ ਗਿਆ, ਸਾਰੇ ਲੋਕ ਬੜੇ ਖੁਸ਼। ਗੁਰੂ ਅਮਰਦਾਸ ਸਾਹਿਬ ਜੀ ਨੇ ਕੋਈ ਆਪਣੀ ਵਡਿਆਈ ਖਾਤਰ ਨਹੀਂ ਸੀ ਇਹ ਕੰਮ ਕੀਤਾ। ਠੀਕ ਹੈ, ਪਿਤਾ ਗੁਰੂ ਦੀਆਂ ਝਿੜਕਾਂ ਤਾਂ ਫਿਰ ਸਹਿਣੀਆਂ ਪਈਆਂ ਨੇ, ਪਰ ਉਹਨਾਂ ਨੇ ਵਡਿਆਈ ਖਾਤਰ ਨਹੀਂ ਕੀਤਾ। ਉਹਨਾਂ ਨੇ ਤਾਂ ਆਪਣੇ ਗੁਰੂ ਦੀ ਬੇਅਦਬੀ ਨਹੀਂ ਸਹਾਰੀ ਗਈ ਉਹਨਾਂ ਕੋਲੋਂ। ਇਸ ਲਈ ਜਦੋਂ ਇਹ ਲੋਕ ਖਡੂਰ ਦੇ ਇਕੱਠੇ ਹੋਏ, ਬੜੇ ਪ੍ਰਸੰਨ, ਸਲਾਹ ਕੀਤੀ ਵੀ ਅਸੀਂ ਬਹੁਤ ਵੱਡੀ ਅਵਗਿਆ ਕੀਤੀ ਹੈ। ਖਡੂਰ ਦੇ ਪਿੰਡ ਦੇ ਲੋਕਾਂ ਨੇ ਨਾ ਸਲਾਹ ਕੀਤੀ ਆਪਸ ਵਿੱਚ ਇਕੱਠੇ ਹੋ ਕੇ ਵੀ ਆਪਾਂ ਬਹੁਤ ਵੱਡੀ ਭੁੱਲ ਕੀਤੀ ਹੈ। ਜਿਨ ਮੈਂ ਅਜਮਤ ਏਤਕ ਅਹੈ ਬਰਖਿਓ ਜਲ ਜਿਨ ਸੇਵਕ ਕਹੈ। ਜਿਨ੍ਹਾਂ ਦੇ ਵਿੱਚ ਏਡੀਆਂ ਤਾਕਤਾਂ ਨੇ, ਜਿਨ੍ਹਾਂ ਦੇ ਸੇਵਕ ਵਿੱਚ ਏਡੀ ਤਾਕਤ ਹੈ ਵੀ ਇੱਕ ਸੇਵਕ ਦੇ ਕਹਿਣ ਤੇ ਇੰਨੀ ਵਰਖਾ ਹੋ ਸਕਦੀ ਹੈ, ਤੇ ਗੁਰੂ ਵਿੱਚ ਕਿੰਨੀ ਸ਼ਕਤੀ ਹੋਵੇਗੀ। ਰਹਿਤ ਹਮੇਸ਼ ਨਹੀਂ ਮਿਤ ਜਾਣੀ। ਉਹ ਤਾਂ ਸਦਾ ਹੀ ਇੱਥੇ ਰਹਿੰਦੇ ਸਨ, ਅਸੀਂ ਇਹ ਗੱਲ ਸਮਝੇ ਨਹੀਂ। ਇਸ ਲਈ ਚੱਲੋ, ਦੇਰੀ ਨਾ ਕਰੋ ਹੁਣ। ਗੁਰੂ ਪਿਆਰਿਓ, ਜਿਹੜਾ ਭੁੱਲਿਆ, ਸਿਆਣੇ ਵੀ ਕਹਿੰਦੇ ਨੇ ਸ਼ਾਮ ਨੂੰ ਘਰੇ ਵਾਪਸ ਆ ਜੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਮਤਲਬ ਭੁੱਲਿਆ ਉਹ ਹੁੰਦਾ ਜਿਹੜਾ ਆਪਦੀ ਭੁੱਲ ਨੂੰ ਕਬੂਲ ਨਾ ਕਰੇ। ਜਿਹੜਾ ਭੁੱਲ ਕੇ ਆਪਣੀ ਭੁੱਲ ਕਬੂਲ ਕਰ ਲਵੇ ਉਹ ਭੁੱਲਿਆ ਨਹੀਂ ਰਹਿ ਜਾਂਦਾ। ਇਹਨਾਂ ਨੇ ਫਿਰ ਸਲਾਹ ਕੀਤੀ ਵੀ ਚੱਲੀਏ ਮਹਾਰਾਜ ਦੇ ਕੋਲ, ਦੇਰੀ ਨਾ ਕਰੀਏ, ਜਿਹੜੀ ਅਸੀਂ ਭੁੱਲ ਕੀਤੀ ਉਹਨੂੰ ਬਖਸ਼ਾਈਏ।
ਨਾਹੇ ਤਾਂ ਸਰਾਪ ਦੇਹ ਭੈ ਦਾਇਕ, ਅਪਦਾ ਪਰੈ ਪ੍ਰਮੋਦਨ ਸਾਇਕ। ਨਹੀਂ ਤਾਂ ਗੁਰੂ ਦੀ ਬੇਅਦਬੀ ਦਾ ਫਲ ਬਹੁਤ ਭੈੜਾ ਮਿਲਦਾ ਹੁੰਦਾ ਆ। ਸਾਧੂ ਫਕੀਰਾਂ ਦੀ ਬੇਅਦਬੀ ਦਾ ਫਲ ਬਹੁਤ ਮਾੜਾ ਹੁੰਦਾ ਆ। ਇਸ ਲਈ ਜੇ ਤਾਂ ਉਹਨਾਂ ਨੇ ਬਖਸ਼ਤਾ ਤਾਂ ਸਮਝ ਲਓ ਫਲ ਮਾੜਾ ਨਹੀਂ ਮਿਲੇਗਾ, ਤੇ ਜੇ ਨਾ ਨਾ ਬਖਸ਼ੇ ਗਏ ਤੇ ਫਲ ਕਿਤੇ ਨਾ ਕਿਤੇ ਜ਼ਰੂਰ ਮਿਲੂਗਾ, ਭੋਗਣਾ ਪਊਗਾ। ਇਦਾਂ ਕਹਿ ਕੇ ਨਾ ਜੀ ਇਹਨਾਂ ਨੇ ਗੁਰੂ ਪਿਆਰਿਓ ਹੱਥ ਵਿੱਚ ਇਹਨਾਂ ਨੇ ਕੁਝ ਪਕਵਾਨ ਤਿਆਰ ਕਰਵਾਏ। ਇਹ ਵੀ ਨਾ ਨਿੱਕੀਆਂ ਨਿੱਕੀਆਂ ਰਮਜ਼ਾਂ ਹੁੰਦੀਆਂ ਨੇ। ਪਹਿਲੀ ਗੱਲ, ਗੁਰੂ ਘਰੇ ਕਦੇ ਖਾਲੀ ਨਾ ਜਾਓ। ਗੁਰੂ ਘਰੇ ਨਤਮਸਤਕ ਹੋਣਾ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਅੱਗੇ ਵੀ ਬੇਨਤੀ ਕਰਦੇ ਹੁੰਦੇ ਆ, ਇਤਿਹਾਸਕ ਸਥਾਨਾਂ ਤੇ ਦਰਸ਼ਨ ਕਰਨ ਜਾਂਦੇ ਹੋ, ਦੇਗ ਕਰਾਓ ਜ਼ਰੂਰ ਉੱਥੇ, ਦਸਾਂ ਦੀ, ਵੀਹਾਂ ਦੀ ਜਿੰਨੀ ਪੁੱਜ ਪੈਂਦੀ ਹੈ, ਸੌ ਦੀ, ਜਿੰਨੀ ਕੁ ਤੁਹਾਡੀ ਕੋਲੇ ਸ਼ਰਧਾ ਹੈ, ਪਰਮਾਤਮਾ ਨੇ ਵੱਧ ਦਿੱਤਾ ਆ, ਵੱਧ ਕਰਾ ਦਿਓ। ਜ਼ਰੂਰੀ ਤਾਂ ਨਹੀਂ ਹੁੰਦਾ ਵੀ ਆਪਾਂ ਦਸਾਂ ਤੇ ਖੜੇ ਰਹਿਣਾ ਆ। ਜੇ ਪਰਮਾਤਮਾ ਨੇ ਮਿਹਰ ਹੈ, ਜੇ ਉਹਨੇ ਬਹੁਤ ਧਨ ਦੌਲਤ ਦੇ ਭੰਡਾਰੇ ਬਖਸ਼ੇ ਨੇ ਤੇ ਵੱਧ ਕਰਾਓ, ਸੌ ਦੀ ਕਰਾਓ, ਪੰਜ ਸੌ ਦੀ ਕਰਾਓ, ਗਿਆਰਾਂ ਸੌ ਦੀ ਕਰਾਓ। ਐਵੇਂ ਨਤਮਸਤਕ ਮੱਥਾ ਟੇਕਦੇ ਆਂ, ਇਤਿਹਾਸਕ ਸਥਾਨਾਂ ਤੇ ਜਾਂਦੇ ਆ। ਚਲੋ ਵਾਹਿਗੁਰੂ ਨੇ ਜੇ ਬਰਕਤਾਂ ਪਾਈਆਂ ਨੇ, ਜੇ ਧਨ ਦੌਲਤ ਦੇ ਭੰਡਾਰੇ ਬਖਸ਼ੇ ਨੇ, ਤੇ ਉੱਥੇ ਭਾਈ ਇਹ ਨਹੀਂ ਜ਼ਰੂਰੀ ਵੀ ਦਸ ਦਸ ਰੁਪਏ ਹੀ ਮੱਥਾ ਟੇਕਣਾ ਆ, ਉੱਥੇ ਵੀ ਵੱਧ ਮੱਥਾ ਟੇਕੋ। ਪਤਾ ਨਹੀਂ ਖੌਰੇ ਸੁਭਾਅ ਜਿਹਾ ਹੀ ਬਣਿਆ ਪਿਆ ਵੀ ਦਸਾਂ ਤੋਂ ਵੱਧ ਨਹੀਂ ਜੀ ਮੱਥਾ ਟੇਕਣਾ ਗੁਰੂ ਘਰੇ, ਪਤਾ ਨਹੀਂ ਕੀ ਅਪਰਾਧ ਹੋ ਜਾਊਗਾ। ਨਹੀਂ ਭਾਈ, ਇਸ ਤਰ੍ਹਾਂ ਨਹੀਂ ਹੁੰਦਾ। ਰਹੋ ਵਿਚਾਰ। ਇਹਨਾਂ ਨੇ ਫਿਰ ਪਕਵਾਨ ਤਿਆਰ ਕਰਵਾਏ ਮਹਾਰਾਜ ਵਾਸਤੇ, ਪਕਵਾਨ ਤਿਆਰ ਕਰਵਾਏ। ਇੱਥੇ ਬੇਨਤੀ ਸਮਝਿਓ, ਇੱਥੇ ਇਹਨੇ ਨਹੀਂ ਮੰਗਣਾ ਵੀ ਮੈਨੂੰ ਖਾਲੀ ਮੱਥਾ ਕਿਉਂ ਟੇਕਤਾ, ਪਰ ਇੱਕ ਸ਼ਰਤ, ਇੱਕ ਇੱਕ ਅਦਬ ਹੁੰਦਾ ਹੈ, ਇੱਕ ਜੇ ਕੁਝ ਪ੍ਰਾਪਤ ਕਰਨਾ, ਜੇ ਖੁਸ਼ੀ ਲੈਣੀ ਹੈ ਤਾਂ ਗੁਰੂ ਦੇ ਅੱਗੇ ਕਦੇ ਵੀ ਖਾਲੀ ਨਹੀਂ ਜਾਣਾ ਚਾਹੀਦਾ। ਇਹਨਾਂ ਨੇ ਪਕਵਾਨ ਤਿਆਰ ਕਰਵਾ ਕੇ ਇਹਨਾਂ ਤੇ ਚੱਲ ਪਏ, ਬੜੇ ਸਤਿਕਾਰ ਨਾਲ ਲੈ ਕੇ। ਜਿੱਥੇ ਡੇਰਾ ਸੀ ਲਾਇਆ ਮਹਾਰਾਜ ਨੇ, ਉੱਥੇ ਪਹੁੰਚ ਗਏ। ਸਤਿਗੁਰਾਂ ਨੂੰ ਬੈਠਿਆਂ ਵੇਖਿਆ। ਸਭਨ ਜਾਏ ਪਦ ਬੰਧਨ ਠਾਨੀ, ਬਿਨਤੀ ਜੁਗਤ ਬਖਾਨੀ ਬਾਨੀ। ਕਿਉਂਕਿ ਤਾਈਓ ਹੀ ਗੁਰਬਾਣੀ ਨੇ ਕਿਹਾ, ਸਾਧੂਆਂ ਦੀ ਸੰਗਤ, ਸੰਤਾਂ ਦੀ ਸੰਗਤ, ਗੁਰਸਿੱਖਾਂ ਦੀ ਸੰਗਤ, ਉਹਦਾ ਲਾਭ ਬੜਾ ਮਿਲਦਾ। ਉਹ ਨਿੱਕੀਆਂ ਨਿੱਕੀਆਂ ਜੁਗਤੀਆਂ ਮਿਲ ਜਾਂਦੀਆਂ ਸਿੱਖਣ ਨੂੰ, ਕਿਵੇਂ ਕਰਨਾ ਕਿਵੇਂ ਨਹੀਂ ਕਰਨਾ। ਹੁਣ ਇਹ ਗੱਲ ਗੁਰੂ ਅਮਰਦਾਸ ਸਾਹਿਬ ਸਮਝਾ ਕੇ ਆਏ ਸੀ, ਅਸੀਂ ਚੱਲੇ ਆਂ ਪਰ ਸਵੇਰੇ ਆ ਜਿਓ ਜੇ, ਸਾਰਾ ਪਿੰਡ ਇਕੱਠਾ ਹੋ ਕੇ ਭੁੱਲ ਬਖਸ਼ਾ ਲਿਓ ਮਹਾਰਾਜ ਦੇ ਕੋਲੋਂ ਜਾ ਕੇ, ਗੁਰੂ ਸਾਹਿਬ ਨੂੰ ਸਤਿਕਾਰ ਨਾਲ ਲੈ ਕੇ ਆਇਓ ਜੇ ਪਿੰਡ ਵਿੱਚ। ਇਹ ਨਾ ਹੋਵੇ ਵੀ ਮੀਂਹ ਪੈ ਗਿਆ ਤੇ ਹੁਣ ਆਖੋ ਵੀ ਸਾਨੂੰ ਕੀ ਲੋੜ ਹੈ ਮਹਾਰਾਜ ਦੀ। ਉਹ ਗੱਲ ਸਾਰੀ ਸਮਝਾ ਕੇ ਆਏ ਸੀ। ਇਸ ਲਈ ਸਤਿਗੁਰਾਂ ਨੂੰ ਬੈਠਿਆਂ ਵੇਖਿਆ, ਸਾਰਿਆਂ ਨੇ ਜਾ ਕੇ ਸਤਿਗੁਰਾਂ ਦੇ ਚਰਨਾਂ ਤੇ ਬੰਦਨਾ ਕੀਤੀ ਤੇ ਬਚਨ ਕੀਤੇ, ਬੇਨਤੀਆਂ ਕੀਤੀਆਂ। ਹੇ ਗੁਰੂ ਜੀ, ਸ਼੍ਰੀ ਗੁਰ ਹਮ ਨੇ ਭੇਦ ਨਾ ਪਾਇਬ, ਸਭ ਕੋ ਜੋਗੀ ਤਪੇ ਭੁਲਾਏ। ਪਾਤਸ਼ਾਹ, ਅਸੀਂ ਆਪ ਜੀ ਦਾ ਭੇਤ ਨਾ ਪਾ ਸਕੇ, ਅਸੀਂ ਆਪ ਜੀ ਨੂੰ ਸਮਝ ਨਾ ਸਕੇ। ਸਾਰਿਆਂ ਨੂੰ ਜੋਗੀ ਤਪੇ ਨੇ ਭੁਲੇਖੇ ਵਿੱਚ ਪਾਇਆ। ਰਾਵਰ ਕੋ ਨਿੰਦਕ ਵੱਡ ਪਾਪੀ, ਧਨ ਲੋਭੀ ਮਨ ਕੂੜ ਸੰਤਾਪੀ। ਕਹਿੰਦੇ ਮਹਾਰਾਜ, ਪਾਪੀ ਆਪ ਜੀ ਦਾ ਵੱਡਾ ਨਿੰਦਕ ਸੀ, ਝੂਠੇ ਝੂਠਾ ਸੀ, ਸੰਤਾਪੀ ਸੀ, ਧਨ ਦਾ ਲੋਭੀ ਸੀ। ਮਹਾਰਾਜ, ਭੈੜੀ ਮੱਤ ਵਾਲੇ ਨੇ ਜਿੰਨੇ ਵੀ ਖੋਟੇ ਕੰਮ ਕੀਤੇ ਉਹਦਾ ਫਲ ਉਹਨੂੰ ਮਿਲ ਗਿਆ, ਪਰ ਅਸੀਂ ਆਪ ਜੀ ਦੀ ਸ਼ਰਨ ਵਿੱਚ ਪੈ ਗਏ ਹਾਂ, ਸਾਨੂੰ ਬਖਸ਼ ਲਓ। ਸ਼ਰਨ ਪਰੇ ਹਮ ਰਾਹਕ ਸਾਰੇ, ਸ਼ਿਮੋ ਗੁਰੂ ਤੁਮ ਮਹਿਦ ਉਦਾਰੇ। ਅਸੀਂ ਸਾਰੇ ਕਿਸਾਨ ਆਪ ਜੀ ਦੀ ਸ਼ਰਨ ਵਿੱਚ ਆ, ਹੇ ਸਤਿਗੁਰੂ ਸਾਨੂੰ ਖਿਮਾ ਕਰੋ, ਸਾਨੂੰ ਬਖਸ਼ੋ, ਤੁਸੀਂ ਵੱਡੇ ਆਦਰਯੋਗ ਹੋ ਪਾਤਸ਼ਾਹ ਜੀ, ਤੁਸੀਂ ਮਹਾਂਪੁਰਖ ਹੋ। ਸੁਣ ਸਤਿਗੁਰ ਤਿਨ ਦਿਸ਼ ਪਿਖ ਬਿਕਸੇ, ਬਾਕ ਸੁਧਾ ਸਸ ਮੁਖ ਤੇ ਨਿਕਸੇ। ਸਤਿਗੁਰੂ ਉਹਨਾਂ ਦੀ ਗੱਲ ਸੁਣ ਕੇ ਮੁਸਕਰਾਏ, ਹੱਸ ਪਏ ਤੇ ਮਹਾਰਾਜ ਬੋਲੇ। ਮਹਾਰਾਜ ਕਹਿੰਦੇ, ਭਾਈ ਇਹ ਸੰਸਾਰ ਨਾਸ਼ਮਾਨ ਹੈ, ਸਾਡਾ ਕਿਸੇ ਨਾਲ ਵੀ ਕੋਈ ਵੈਰ ਨਹੀਂ ਹੈ, ਸਾਡਾ ਕਿਸੇ ਨਾਲ ਵੈਰ ਨਹੀਂ, ਸਾਨੂੰ ਮਾਣ ਅਪਮਾਨ ਨਹੀਂ। ਸਾਡਾ ਬ੍ਰਹਮ ਗਿਆਨੀ ਪੁਰਸ਼ ਦਾ ਵੈਸੇ ਮਾਣ ਅਪਮਾਨ ਹੁੰਦਾ ਨਹੀਂ, ਮਾਣ ਅਪਮਾਨ ਤਾਂ ਸਾਡੇ ਜੀਵਾਂ ਦਾ ਹੁੰਦਾ ਆ, ਅਸੀਂ ਮਾਣ ਅਪਮਾਨ ਤੱਕ ਸੀਮਤ ਹੁੰਨੇ ਆ। ਉਹਨੂੰ ਜੇ ਕਿਸੇ ਨੇ ਮਾੜਾ ਕਹਿਤਾ, ਉਹ ਮਾੜਾ ਥੋੜੀ ਬਣ ਚੱਲਿਆ ਆ, ਨਾ ਹੀ ਉਹਦਾ ਅੰਦਰ ਇਦਾਂ ਦਾ ਆ ਬ੍ਰਹਮ ਗਿਆਨੀ ਪੁਰਸ਼ ਦਾ, ਉਹ ਤਾਂ ਉਸਤਤ ਤੋਂ ਨਿੰਦਿਆ ਤੋਂ ਉੱਪਰ ਹੈ। ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਉਹ ਉੱਪਰ ਹੈ ਤੇ ਆਪਾਂ ਨਿੰਦਿਆ ਕਰੀ ਜਾਈਏ ਉਹਦੀ, ਆਪਾਂ ਨੂੰ ਮਾੜਾ ਕਹੀ ਜਾਈਏ। ਅਸੀਂ ਜੋ ਕਰਾਂਗੇ ਉਹਦਾ ਫਲ ਸਾਨੂੰ ਭੁਗਤਣਾ ਪਵੇਗਾ। ਗੱਲ ਆਪਾਂ ਕਰ ਰਹੇ ਹਾਂ ਵੀ ਉਹਦੇ ਤੇ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਹੈ, ਪਰ ਇਹਦਾ ਮਤਲਬ ਇਹ ਥੋੜੀ ਵੀ ਆਪਾਂ ਮਾੜੇ ਕਰਮ ਕਰੀ ਜਾਣੇ।
ਸਤਿਗੁਰੂ ਤੇ ਇਹਨਾਂ ਦਾ ਅਸਰ ਨਹੀਂ ਹੁੰਦਾ, ਪਰ ਅਸੀਂ ਸਤਿਗੁਰੂ ਦੀ ਉਸਤਤੀ ਕਰਨੀ ਹੈ, ਅਸੀਂ ਰੱਬੀ ਪੁਰਸ਼ਾਂ ਦੀ ਗੁਣ ਗਾਇਨ ਹੀ ਕਰਨਾ ਆ, ਉਹਨਾਂ ਦੀ ਨਿੰਦਿਆ ਨਹੀਂ ਕਰਨੀ, ਕਿਉਂਕਿ ਜਿਹੜਾ ਕਰਮ ਅਸੀਂ ਕਰਾਂਗੇ ਉਹਦਾ ਫਲ ਸਾਨੂੰ ਪਰਮੇਸ਼ਰ ਵੱਲੋਂ ਮਿਲੂਗਾ ਮਿਲੂਗਾ, ਚੰਗੇ ਦਾ ਚੰਗਾ, ਮਾੜੇ ਦਾ ਮਾੜਾ। ਨਾ ਰੱਬ ਤੇ ਉਸਤਤ ਨਿੰਦਿਆ ਦਾ ਅਸਰ ਹੈ, ਨਾ ਗੁਰੂ ਤੇ ਉਸਰ ਉਸਤਤ ਉਸਤਤ ਨਿੰਦਿਆ ਦਾ ਅਸਰ ਹੈ, ਨਾ ਸਾਧੂ ਮਹਾਤਮਾ ਤੇ ਉਸਤਤ ਨਿੰਦਿਆ ਦਾ ਅਸਰ ਹੁੰਦਾ ਆ। ਪਰ ਅਸੀਂ ਉਸਤਤ ਹੀ ਕਰਨੀ ਹੈ। ਰਹੋ ਵਿਚਾਰ। ਸਤਿਗੁਰੂ ਕਹਿੰਦੇ ਅਸੀਂ ਕਦੇ ਖੁਸ਼ੀ ਗਮੀ ਧਾਰਨ ਨਹੀਂ ਕਰਦੇ, ਸਾਡੇ ਵਾਸਤੇ ਖੁਸ਼ੀ ਵੀ ਇੱਕ ਸਮਾਨ ਹੈ, ਗਮੀ ਵੀ ਇੱਕ ਸਮਾਨ ਹੈ। ਵੇਖੋ ਤੁਸੀਂ ਆ ਇਤਿਹਾਸ ਨੇ ਹੁਣੇ ਜਿਹੜੇ ਤੁਹਾਡੇ ਨਾਲ ਬਚਨ ਸਾਂਝੇ ਕੀਤੇ, ਇਤਿਹਾਸ ਨੇ ਵੀ ਕਹਿ ਦਿੱਤੇ। ਮਹਾਰਾਜ ਕਹਿੰਦੇ ਕਰੈ ਕਰਮ ਜਸ ਤਸ ਫਲ ਪਾਵੈ, ਪਰ ਜਿੱਦਾਂ ਦਾ ਕੋਈ ਕਰਮ ਕਰੇਗਾ ਉਹਨੂੰ ਫਲ ਜ਼ਰੂਰ ਮਿਲੂਗਾ, ਉਸ ਤਰ੍ਹਾਂ ਦਾ ਫਲ ਪਾ ਲੈਂਦਾ ਆ। ਜਿਹੜੇ ਗਿਆਨੀ ਪੁਰਸ਼ ਹੁੰਦੇ ਨੇ, ਰੱਬ ਨਾਲ ਮਿਲੇ ਹੋਏ, ਉਹਨਾਂ ਦਾ ਵੈਰ ਕਿਸੇ ਨਾਲ ਨਹੀਂ ਹੁੰਦਾ। ਆਪਾਂ ਮੂਲ ਮੰਤਰ 'ਚ ਵੀ ਪੜ੍ਹਦੇ ਹਾਂ ਨਿਰਵੈਰ, ਉਹ ਨਿਰਵੈਰ ਹੈ। ਪਰ ਆਪਾਂ ਕਹਿੰਦੇ ਇੱਕ ਮਹਾਰਾਜ ਇੱਕ ਨੇ ਝੋਲੀਆਂ ਭਰ ਲੀਆਂ, ਇੱਕ ਖਾਲੀ ਰਹਿ ਗਿਆ। ਉਹ ਖਾਲੀ ਆਪਣੇ ਕਰਮਾਂ ਕਰਕੇ ਰਹਿ ਗਿਆ, ਝੋਲੀਆਂ ਆਪਣੇ ਕਰਮਾਂ ਕਰਕੇ ਭਰ ਕੇ ਲੈ ਗਿਆ। ਰੱਬ ਦਾ ਵੈਰ ਨਹੀਂ ਕਿਸੇ ਨਾਲ ਵੀ, ਉਹ ਤਾਂ ਜਿੱਦਾਂ ਦੀ ਭਾਵਨਾ ਕਰਕੇ ਕਰਮ ਕੀਤਾ ਉਦਾਂ ਦਾ ਫਲ ਮਿਲ ਗਿਆ। ਦੁਬਿਧਾ ਤੁਮ ਮੈਂ ਦੇਖੀ ਭੂਰ, ਥਮ ਤਿਆਗਿਓ ਤਬ ਗ੍ਰਾਮ ਖਡੂਰ। ਮਹਾਰਾਜ ਕਹਿੰਦੇ ਜਦੋਂ ਅਸੀਂ ਤੁਹਾਡੇ ਵਿੱਚ ਵੈਰ ਭਾਵਨਾ ਵੇਖੀ, ਅਸੀਂ ਖਡੂਰ ਸਾਹਿਬ ਨੂੰ ਛੱਡ ਦਿੱਤਾ, ਪਿੰਡ ਨੂੰ ਛੱਡ ਦਿੱਤਾ, ਤਾਂ ਕਿ ਤੁਹਾਨੂੰ ਕੋਈ ਦੁੱਖ ਨਾ ਪਹੁੰਚੇ, ਤੁਸੀਂ ਆਪਣੇ ਘਰ 'ਚ ਸੁਖੀ ਵਸੋ। ਹਮ ਤੋ ਜੈ ਬੈਠੈ ਹਰ ਖਾਵੈ, ਕਿਤ ਤੇ ਪਾਏ ਨਾ ਕਿਤੈ ਉਹ ਗਵਾਵੈ। ਮਹਾਰਾਜ ਕਹਿੰਦੇ ਅਸੀਂ ਤਾਂ ਜਿੱਥੇ ਬੈਠ ਜਾਈਏ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਤਾਂ ਉੱਥੇ ਹੀ ਆਨੰਦ ਪ੍ਰਸੰਨ ਆ, ਉੱਥੇ ਹੀ ਰੱਬੀ ਪੁਰਸ਼ਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ ਗੁਰੂ ਪਿਆਰਿਓ। ਇਹ ਤਾਂ ਜਿਹੜਾ ਰੱਬੀ ਪੁਰਸ਼ਾਂ ਦੀ ਸੇਵਾ ਕਰਦਾ ਆ ਉਹ ਆਪਣੀਆਂ ਕੁੱਲਾਂ ਦਾ ਭਲਾ ਕਰ ਲੈਂਦਾ ਆ, ਜਿਹੜਾ ਰੱਬੀ ਪੁਰਸ਼ਾਂ ਦੀ ਨਿੰਦਿਆ ਕਰਦਾ ਆ ਜਾਂ ਉਹਨਾਂ ਨਾਲ ਧੱਕਾ ਕਰਦਾ ਜਾਂ ਕੱਢਦਾ ਆ, ਉਹ ਆਪਣੀਆਂ ਜੜ੍ਹਾਂ ਪੁੱਟ ਲੈਂਦਾ, ਬਸ ਆਹੀ ਫਰਕ ਹੈ। ਉਹਨਾਂ ਤੇ ਤਾਂ ਨਹੀਂ ਕਿਸੇ ਚੀਜ਼ ਦਾ ਵੀ ਅਸਰ। ਮਹਾਰਾਜ ਕਹਿੰਦੇ ਅਸੀਂ ਤਾਂ ਇੱਥੇ ਆ ਕੇ ਬਹਿ ਗਏ ਆ, ਨਾ ਕੁਝ ਪਾਉਣੇ ਆ ਤੇ ਨਾ ਕੁਝ ਗਵਾਉਣੇ ਆ।
ਇਹ ਥੋੜੀ ਵੀ ਇੱਥੇ ਬੈਠੇ ਆ ਤੇ ਖਡੂਰ 'ਚ ਸੌਖੇ ਸੀ, ਇੱਥੇ ਔਖੇ ਆ। ਨਾ, ਸਾਨੂੰ ਕੋਈ ਅਸਰ ਨਹੀਂ ਹੁੰਦਾ, ਕੋਈ ਫਰਕ ਨਹੀਂ। ਹਾਣ ਲਾਭ ਹਮਰੇ ਕਿਮ ਨਾਹੀ, ਮੰਗਲ ਹੈ ਇਸ ਜੰਗਲ ਮਾਹੀ। ਭਾਵੇਂ ਆਬਾਦੀ ਹੋਵੇ, ਭਾਵੇਂ ਉਜਾੜ ਹੋਵੇ, ਸਾਡੀ ਖੁਸ਼ੀ ਵਾਧੀ ਘਟਦੀ ਨਹੀਂ, ਅਸੀਂ ਇੱਕ ਸਾਰ ਰਹਿੰਦੇ ਆ। ਅਸੀਂ ਤਾਂ ਸਾਡੇ ਤਾਂ ਜੰਗਲਾਂ ਵਿੱਚ ਵੀ ਮੰਗਲ ਹੈ ਤੇ ਮੰਗਲਾਂ ਵਿੱਚ ਵੀ ਜੰਗਲ ਹੈ। ਸੁਣ ਰਾਹਕ ਗਹਿ ਪਦ ਅਰਬਿੰਦ, ਛਿਮੋ ਛਿਮੋ ਤੁਮ ਰੂਪ ਗੋਬਿੰਦ। ਇਹ ਸੁਣ ਕੇ ਖਡੂਰ ਪਿੰਡ ਦੇ ਲੋਕ ਫਿਰ ਚਰਨ ਚਰਨ ਪਕੜ ਲਏ। ਸਤਿਗੁਰੂ ਕਿਰਪਾ ਕਰੋ, ਖਿਮਾ ਕਰੋ, ਖਿਮਾ ਕਰੋ। ਪਿੰਡ ਵਿੱਚ ਚਰਨ ਪਾਓ ਜਾ ਕੇ, ਨਗਰ ਵਿੱਚ ਚਰਨ ਪਾਓ। ਜਿਹੜੇ ਘਰ ਨੂੰ ਪਾਤਸ਼ਾਹ ਛੱਡ ਕੇ ਆਏ ਹੋ, ਉਸੇ ਘਰ ਦੇ ਵਿੱਚ ਵਾਸਾ ਕਰੋ, ਕਿਰਪਾ ਕਰੋ। ਤੁਹਾਡੇ ਤੇ ਤਾਂ ਨਹੀਂ ਅਸਰ, ਪਰ ਅਸੀਂ ਪੱਟੇ ਜਾਵਾਂਗੇ ਜੇ ਤੁਸੀਂ ਨਾ ਗਏ ਤਾਂ। ਇਸ ਲਈ ਸਾਡੇ ਨਗਰ ਦਾ ਭਲਾ ਕਰਨ ਵਾਸਤੇ ਹੀ ਤੁਸੀਂ ਚਰਨ ਪਾਓ, ਤਾਂ ਜੋ ਪਰਮੇਸ਼ਰ ਵੱਲੋਂ ਸਾਡੇ ਤੇ ਕਰੋਪੀ ਨਾ ਹੋਵੇ। ਬਿਰਦ ਸੰਭਾਲੋ ਸ਼ੀਲ ਕਿਰਪਾਲ, ਬਖਸ਼ ਦੇਹੋ ਅਪਰਾਧ ਵਿਸਾਲ। ਆਪਣਾ ਕਿਰਪਾਲੂ ਸੁਭਾਅ ਵਾਲਾ ਬਿਰਦ ਸੰਭਾਲੋ ਮਹਾਰਾਜ, ਸਾਡੇ ਵੱਡੇ ਅਪਰਾਧ ਨੂੰ ਬਖਸ਼ ਦਿਓ। ਐਬੋ ਇਹਾਂ ਕਿ ਜੈਬੋ ਗ੍ਰਾਮ, ਇੱਕ ਸਮ ਵਹਿਰ ਕੇ ਬੈਠਣ ਤਾਂ। ਸਤਿਗੁਰੂ ਫੇਰ ਬੋਲੇ, ਕਹਿੰਦੇ ਸਾਡੇ ਵਾਸਤੇ ਤਾਂ ਜਿਹੋ ਜਿਹਾ ਪਿੰਡ ਹੈ ਉਹੋ ਜਿਹਾ ਜੰਗਲ ਹੈ। ਜੇ ਭਾਈ ਤੁਸੀਂ ਸਾਰੇ ਪ੍ਰਸੰਨ ਹੋ ਤਾਂ ਲੈ ਚੱਲੋ ਆਪਣੇ ਨਾਲ, ਜਿੱਥੇ ਰੱਖੋਗੇ ਉੱਥੇ ਰਹਿ ਪਾਵਾਂਗੇ। ਬਿਦ ਨਖੇਦ ਹਮਰੇ ਕਛ ਨਾਹੀ, ਸਮੋ ਬਤਾ ਮੈਂ ਬੈਠੇ ਜਾਹੇ। ਆਗਿਆ ਹੈ ਜਾਂ ਆਗਿਆ ਨਹੀਂ, ਮਤਲਬ ਜਿੱਥੇ ਵੀ ਬੈਠਦੇ ਹਾਂ ਅਸੀਂ ਸਮਾਂ ਬਤੀਤ ਕਰਦੇ ਹਾਂ। ਗੁਰੂ ਪਿਆਰਿਓ, ਜਦੋਂ ਇਹ ਗੱਲਾਂ ਕਹੀਆਂ ਨਾ ਮਹਾਰਾਜ ਨੇ, ਤਾਂ ਉਹਨਾਂ ਨੇ ਸਤਿਗੁਰੂ ਜੀ ਨੂੰ ਉੱਪਰ ਚੁੱਕ ਲਿਆ ਸਤਿਕਾਰ ਦੇ ਨਾਲ ਪਾਤਸ਼ਾਹ ਨੂੰ। ਸਿੱਖਣ ਸਿਰ ਪ੍ਰਿਯੰਕ ਉਚਾਈ, ਪਲੰਗ ਲੈ ਕੇ ਆਏ ਸੀ ਉਹ ਵਾਹਿਗੁਰੂ ਜੀ, ਪਲੰਗ ਤੇ ਬੈਠੇ ਸੀ ਨਾ ਜਿਹੜੇ ਤੇ ਮਹਾਰਾਜ, ਉਹ ਪਲੰਗ ਹੀ ਇਹਨਾਂ ਨੇ ਮੋਢਿਆਂ ਤੇ ਚੁੱਕ ਲਿਆ ਸਤਿਗੁਰਾਂ ਦਾ। ਅਪਰ ਵਸਤ ਕਛ ਲੈ ਗਮਨਾਏ, ਸਾਰਾ ਡੇਰਾ ਫਿਰ ਮਹਾਰਾਜ ਦੇ ਮਗਰ ਮਗਰ ਚੱਲ ਪਿਆ। ਗੁਰੂ ਪਿਆਰਿਓ, ਸਤਿਗੁਰਾਂ ਦੇ ਸਿੱਖ ਨਾਲ ਨੇ ਮਹਾਰਾਜ ਦੇ, ਖਡੂਰ ਪਿੰਡ ਦੇ ਜੱਟ ਨਾਲ ਨੇ। ਮਾਰਗ ਚਲੇ ਆਏ ਗੁਰਸਵਾਮੀ, ਸਮਚਿਤ ਆਨੰਦ ਅੰਤਰਜਾਮੀ। ਅੰਤਰਜਾਮੀ ਸਤਿਗੁਰੂ ਰਾਹੇ ਰਾਹ ਆ ਰਹੇ ਨੇ।
ਰਸਤੇ ਵਿੱਚ ਇੱਕ ਪਿੰਡ ਸੀ, ਪੰਥ ਬਿਖੈ ਭੈਰੋਪੁਰ ਗ੍ਰਾਮੋ, ਖੀਓ ਭੱਲੇ ਕੋ ਤਹਿ ਧਾਮੋ। ਰਾਹ ਵਿੱਚ ਇੱਕ ਭੈਰੋਪੁਰ ਨਾਮੀ ਪਿੰਡ ਸੀ। ਉਸ ਪਿੰਡ ਵਿੱਚ ਇੱਕ ਸਿੱਖ ਸੀ, ਖੀਓ ਭੱਲੇ ਦਾ ਘਰ। ਉਹ ਸਿੱਖ ਦਾ ਨਾਮ ਸੀ ਖੀਓ ਭੱਲਾ। ਸੁਣ ਆਗਮਨ ਸਤਿਗੁਰੂ ਕੇਰਾ, ਮਿਲਿਓ ਆਣ ਕਰ ਭਾਉ ਘਨੇਰਾ। ਜਦੋਂ ਉਹਨੇ ਸੁਣਿਆ ਨਾ ਸਤਿਗੁਰੂ ਜੀ ਆਏ ਨੇ, ਬੜੇ ਪ੍ਰੇਮ ਨਾਲ ਮਿਲਿਆ ਆ ਕੇ ਖੀਓ ਭੱਲਾ। ਬੜੀ ਬੇਨਤੀ ਕੀਤੀ ਉਹਨੇ, ਬੰਦਨਾ ਕੀਤੀ, ਕਹਿਣ ਲੱਗਾ ਸਤਿਗੁਰੂ ਮੇਰੀ ਘੜੀ ਸਫਲ ਹੋ ਗਈ ਹੈ, ਟਿਕੋ ਆਪ ਮੈਂ ਲਿਆਉ ਆਹਾਰਾ, ਇੱਥੇ ਠਹਿਰੋ ਸਤਿਗੁਰੂ ਜੀ ਮੈਂ ਭੋਜਨ ਲੈ ਕੇ ਆਉਣਾ ਆਪ ਜੀ ਦੇ ਲਈ। ਅਚਵੋ ਕਰਨਾ ਕਰੋ ਉਦਾਰਾ, ਭੋਜਨ ਛਕ ਕੇ ਮੇਰੇ ਤੇ ਕਿਰਪਾ ਕਰਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨੇ ਬੇਨਤੀ ਕੀਤੀ, ਰਾਓ ਰੰਕ ਕੋ ਪਰਖਤ ਕੋਏ ਨਾ, ਸਮਸਰ ਜਾਣਤ ਹੋ ਤੁਮ ਦੋਏ ਨਾ। ਤੁਸੀਂ ਅਮੀਰ ਤੇ ਗਰੀਬ ਵਿੱਚ ਫਰਕ ਨਹੀਂ ਜਾਣਦੇ, ਦੋਹਾਂ ਨੂੰ ਬਰਾਬਰ ਜਾਣਦੇ ਹੋ। ਤੁਸੀਂ ਲਾਲੋ ਦੇ ਘਰੇ ਚਰਨ ਪਾਏ, ਲਾਲੋ ਦਾ ਘਰ ਪਵਿੱਤਰ ਕੀਤਾ। ਇਸ ਲਈ ਮਹਾਰਾਜ ਕਿਰਪਾ ਕਰੋ। ਹੱਥ ਜੋੜ ਕੇ ਉਹਨੇ ਬੇਨਤੀ ਕੀਤੀ, ਮੇਰੇ ਘਰ ਵਿੱਚ ਚਰਨ ਪਾਓ, ਸਿੱਖ ਸੰਗਤ ਨੂੰ ਵੀ ਨਾਲ ਲੈ ਕੇ ਆਓ। ਮਹਾਰਾਜ ਹੁਣ ਤੁਹਾਡਾ ਆਉਣਾ ਹੋਇਆ, ਕੀ ਪਤਾ ਫਿਰ ਕਿਤੇ ਇੱਧਰ ਆਉਣਾ ਹੋਵੇ ਜਾਂ ਨਾ ਹੋਵੇ। ਭਾਉ ਜਾਣ ਤੇ ਰਿਦੇ ਘਨੇਰੇ, ਚਲੇ ਸੰਗ ਜਿਸ ਭਾਗ ਵਡੇਰੇ। ਖੀਓ ਭੱਲੇ ਦਾ ਪ੍ਰੇਮ ਜਾਣ ਕੇ ਪਾਤਸ਼ਾਹ ਨੇ ਫਿਰ ਉੱਥੇ ਟਿਕਾਣਾ ਕਰਨਾ ਕੀਤਾ, ਉਹਦੇ ਘਰ ਨੂੰ ਚੱਲ ਪਏ ਮਹਾਰਾਜ ਜੀ। ਬਾਕੀ ਵਿਚਾਰ ਆਪਾਂ ਅੱਗੇ ਸਾਂਝੀ ਕਰਾਂਗੇ ਜੀ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ, ਆਪ ਸੰਗਤ ਦਾ। ਇੰਨੀ ਬੇਨਤੀ ਪ੍ਰਵਾਨ ਕਰੋ। ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ ਜੀ। ਜਲ ਛਰਕਾਏ ਸੁਬਸਤਰ ਵਿਛਾਏ, ਉੱਪਰ ਚੌਂਕੀ ਚਾਰ ਡਸਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਕੋ।